YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡਾ Tractor ਲੈ ਕੇ ਆਏ ਜੀ ਮਹਿੰਦਰਾ ਜੀ। ਇਹ ਵੀ ਜੀ ਮਾਡਲ ਹੈਗਾ ਜੀ ਇਹ ਉੱਨੀ ਸੌ ਇਕਿਆਸੀ, ਤੇ ਹੁਣ ਸੁਣ ਲਓ ਜੀ Tractor ਦੀਆਂ ਖੂਬੀਆਂ ਜੀ। Di ਚਾਰ ਸੌ ਪਝੱਤਰ ਇਹ ਬਣਿਆ ਹੋਇਆ ਵਾ ਜੀ, ਓਰੀਜਨਲ, ਕੋਈ ਬੈਕ ਕੰਪਰੈਸ਼ਨ ਨਹੀਂ, ਬਿਲਕੁਲ ਨਵਾਂ ਹੀ ਬਣਿਆ ਜੀ। ਬਾਹਲੀ ਦੇਰ ਦਾ ਨਹੀਂ ਬਣਿਆ, ਕੋਈ ਪ੍ਰੈਸ਼ਰ ਨਹੀਂ ਮਾਰਦਾ, ਕੋਈ ਪ੍ਰੈਸ਼ਰ ਫਲੋ ਨਹੀਂ ਘਟਾਉਂਦਾ ਬਿਲਕੁਲ ਵੀ। ਤੇ ਵੀਰ ਜੀ ਟਾਇਰ ਜੀ ਇਹਦੇ ਚਾਰੇ ਮੰਨ ਲਓ ਜੀ ਨੱਬੇ ਪਰਸੈਂਟ ਨੇ, B K T company ਦੇ ਤੇਰਾਂ ਸੌ ਅਠਾਈ ਦੇ ਜੀ, ਮੂਹਰਲੇ ਛੇ ਸੋਲਾਂ ਦੇ ਜੀ। ਤੇਰਾਂ ਸੌ ਅਠਾਈ ਦੇ ਟਾਇਰ ਮਗਲੇ ਨੇ B K T ਦੇ ਨੱਬੇ ਪੈਸੇ ਤੇ ਮੂਹਰਲੇ ਛੇ ਸੋਲਾਂ ਦੇ ਵੀ ਨੱਬੇ ਪੈਸੇ ਨੇ ਜੀ। ਤੇ Tractor ਦੇ ਰੁਪਈਏ ਬਾਈ ਨੇ ਪੂਰੇ ਰੱਜ ਕੇ ਲਾਏ ਹੋਏ ਨੇ ਜੀ। ਸਟੀਅਰਿੰਗ ਪਾਵਰ ਕੀਤਾ ਹੈ ਜੀ, ਇੱਕ ਦਾ ਪਾਵਰ ਦਾ ਜਗਾੜੂ ਉਹਦਾ ਮਿਸਤਰੀ ਪੰਦਰਾਂ ਹਜ਼ਾਰ ਤੋਂ ਸਤਾਰਾਂ ਅਠਾਰਾਂ ਹਜ਼ਾਰ ਦੇ ਵਿੱਚ ਵਿੱਚ ਕਰ ਦਿੰਦੇ ਨੇ। ਪਰ ਵੀ ਤੁਹਾਨੂੰ ਨੇੜੇ ਕਰਕੇ ਵੀਡੀਓ ਦਿਖਾਵਾਂਗੇ। ਜਿਹੜਾ ਪਾਵਰ ਸਟੀਅਰਿੰਗ ਹੋਇਆ ਡਬਲ ਵਧੀਆ ਜੈਕ ਲਾ ਕੇ ਜੀ, ਡਬਲ ਪੰਪ ਲਾ ਕੇ ਜੀ, ਪਾਵਰ ਸਟੀਅਰਿੰਗ ਦੀ ਟੈਂਕੀ ਲਾਰਾ ਲਾਈ ਹੋਈ ਜੀ। ਪੂਰਾ ਚੰਗਾ Tractor ਆ, ਕੋਈ ਕਮੀ ਨਹੀਂ ਹੈਗੀ। ਪੰਜਾਬ ਨੰਬਰ ਹੈ ਜੀ, ਸੈਲਫ ਸਟਾਰਟ ਹੈ ਜੀ, ਕੋਈ ਗੇਅਰ 'ਚ ਮਗਰ ਆਵਾਜ਼ ਵੂਜ ਬਿਲਕੁਲ ਹੀ ਸੁੱਤਾ Tractor ਚੱਲਦਾ ਵਾ ਜੀ। Tractor ਦਾ ਰੁਪਈਆ ਲਾਉਣ ਹੈਗਾ, ਜਿਹੜਾ ਬੰਦਾ ਲੈ ਕੇ ਉਹ ਯਾਦ ਰੱਖੋ। ਬਾਈ ਜੀ ਡਿਮਾਂਡ ਹੈਗੀ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਜੀ। ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਲਓ ਜੀ ਦੇਖੋ ਟਾਇਰ ਤਾਂ ਮੰਨ ਲਓ B K T ਦੇ ਮੂਹਰਲੇ। ਆਹ ਦੇਖੋ ਜੀ ਸਟੀਅਰਿੰਗ ਵਾਲਾ ਜੈਕ ਜੀ, ਡਬਲ ਜੈਕ ਹੈ, ਦੋਨੇ ਪਾਸੇ ਐਵੇਂ ਜੈਕ ਨਿਕਲਦਾ ਜੀ। ਇਹ ਬੰਪਰ ਦੇਖ ਲਓ ਜੀ, ਸ਼ੋ ਇਹਦੇ ਬੰਦੇ ਨੇ ਲਾਈ ਨਹੀਂ ਸੀ। ਏਲਿੰਗਟਰ ਵੀ ਇਹਨੂੰ ਦੂਆ ਸੁੱਕਾ ਲਾਇਆ ਜੀ ਨਵੇਂ ਮਾਡਲ ਨੂੰ ਜਿਹੜਾ ਆਉਂਦਾ ਜੀ ਹੁਣ। ਆਹ ਦੇਖੋ ਟੂਲ ਬਾਕਸ ਵਗੈਰਾ ਬੰਦੇ ਨੇ ਕਿਵੇਂ ਫਿੱਟ ਫੁੱਟ ਕੀਤਾ ਹੋਇਆ ਜੀ, ਐਨ ਪੂਰਾ ਜਗਾੜ ਬਣਾ ਕੇ ਤੇ ਦੇਖੋ ਹੈਵੀ ਕੰਮ ਕੀਤਾ ਹੋਇਆ ਟੂਲ ਬਾਕਸ ਦਾ ਵੀ। ਬੰਦਾ ਪੂਰਾ ਵਧੀਆ ਸੀ। ਸੀਟ ਵੀ ਪੂਰੀ ਟੌਪ ਦੀ ਹੈ, ਨਵੀਂ ਸੀਟ ਲੱਗੀ ਹੈ Tractor ਨੂੰ ਜੀ। ਆਹ ਦੇਖੋ ਸਟੀਅਰਿੰਗ ਸਟੂਰ ਵੀ ਉੱਪਰੋਂ ਨਵਾਂ ਪਾਇਆ ਹੈ ਜੀ, ਵੀਲ ਵੂਲ ਵੀ। ਦੇਖੋ ਜੀ ਟਾਇਰ ਤੇਰਾਂ ਸੌ ਅਠਾਈ ਦੇ ਨੱਬੇ ਪਰਸੈਂਟ ਟਾਇਰ ਨੇ, ਉਹ ਵੀ B K T company ਦੇ ਜੀ। ਸਭ ਤੋਂ ਮਹਿੰਗਾ ਟਾਇਰ ਹੈ B K T company ਦਾ, ਸਭ ਨੂੰ ਪਤਾ ਹੀ ਆ। ਐਲ ਡੀ ਲਾਈਟਾਂ ਲਾਈਆਂ ਹੋਈਆਂ ਨੇ ਬਾਈ ਨੇ ਜੀ, ਐਲ ਡੀ ਲਾਈਟਾਂ ਨੇ ਜੀ। ਦੇਖੋ ਛਤਰੀ ਵੀ ਬਿਲਕੁਲ ਨਵੀਂ ਹੈ ਜੀ Tractor ਨੂੰ, ਤੇ ਐਡਜਸਟੇਬਲ ਹੁੱਕ ਹੈ ਜੀ। ਆਹ ਦੇਖੋ Tractor ਦੀਆਂ ਗੋਲੀਆਂ ਗੋਲੀਆਂ ਲਿੰਕ ਕਰੀਆਂ ਵੀ ਨਵੀਆਂ ਲੱਗੀਆਂ ਹੋਈਆਂ ਨੇ ਜੀ। ਦੇਖੋ ਦੇਖੋ ਜੀ, ਕਹਿੰਦਾ ਵੀ ਰੁਪਈਏ ਬੰਦੇ ਨੇ ਉੱਤੇ ਚੰਗੇ ਲਾਏ ਹੋਏ ਨੇ ਜੀ। ਹੁਣ ਬਾਈ ਸਾਨੂੰ ਕਹਿੰਦੇ ਵੀ ਇੱਕ ਲੱਖ ਪੰਤਾਲੀ ਦਾ ਐਂਟਰ ਮੰਗੀ ਜਾਂਦਾ ਜੀ। ਜਿੰਨਾ ਕੰਮ ਕਰਾਉਣਾ ਪੈ ਜਾਵੇ ਬਾਈ ਜੀ, ਘੱਟੋ ਦੋ ਲੱਖ ਤੋਂ ਪਲੱਸ ਕੰਮ ਜਾਂਦਾ ਜੀ ਬੰਦੇ ਨੇ। ਸੁੱਚਾਂ ਸੱਚਾਂ ਵੀ ਦੇਖ ਲਓ ਤੁਸੀਂ, ਸਟਾਰਟਿੰਗ ਸਟੂਟਿੰਗ ਵਾਲੀਆਂ। ਹਾਰਨ ਵੀ ਦੇਖ ਲਓ ਇੱਥੋਂ ਵਿੱਚ, ਇਸ ਤੋਂ ਵਿੱਚ ਹਾਰਨ ਫਿੱਟ ਕੀਤਾ ਹੋਇਆ ਜੀ। ਆਹ ਸੁੱਚਾਂ ਸੱਚਾਂ ਦੇਖ ਲਓ ਕਿਵੇਂ ਲਾਈਆਂ ਹੋਈਆਂ ਨੇ ਬੰਦੇ ਇੰਡੀ ਉਂਡੀ ਕਿੱਡੇ ਦਿੱਤੀਆਂ। ਪ੍ਰੈਸ਼ਰ ਮਾਰੇ ਇੱਥੇ ਮਾਰਦਾ ਵਾ ਐਨ ਪੂਰਾ, ਜੇ ਘੜੀ ਦਾ ਇੱਕ ਵੱਜਦਾ ਵਾ, ਕੋਈ ਕਮੀ ਹੈਗੀ ਜੀ। ਆਹ ਦੇਖੋ ਬੈਟਰੀ ਬਕਸਾ ਦੇਖੋ ਬਾਈ ਦਾ ਲਾਇਆ।